ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇਹੋ ਜਿਹੀਆਂ 8 ਗੱਡੀਆਂ ਦੀ ਜਿਨ੍ਹਾਂ ਨੂੰ ਤੁਸੀਂ ਕਿਸੇ ਨੂੰ ਲੈਣ ਨਹੀਂ ਦੇਣਾ, ਜੇਕਰ ਉਹ ਤੁਹਾਡਾ ਮਿੱਤਰ ਹੈ, ਕੋਈ ਰਿਸ਼ਤੇਦਾਰ ਹੈ। ਜੇਕਰ ਤੁਹਾਨੂੰ ਆਸੇ-ਪਾਸੇ ਕੋਈ ਇਹੋ ਜਿਹੀ ਗੱਡੀ ਲੈਂਦਾ ਦਿਸ ਜਾਂਦਾ ਹੈ, ਉਹਦੇ ਪੈਸੇ ਲੈ ਕੇ ਭੱਜੋ। ਠੀਕ ਹੈ, ਫਿਰ ਕੰਪਨੀ ਵਾਲਿਆਂ ਨੂੰ ਤਾਂ ਨਹੀਂ ਐਵੇਂ ਦੇਣੀ। ਸਾਲ ਕੁ ਬਾਅਦ ਉਹਨੂੰ ਵਾਪਸ ਮੋੜ ਦਿਓ ਤੇ ਮਗਰੋਂ ਆ ਕੇ ਕਹਦੇ ਬਾਈ ਗਲਤੀ ਹੋ ਗਈ ਸੀ। ਗੱਲ ਹਾਸੇ ਦੀ ਨਹੀਂ, ਗੱਲ ਸਹੀ ਹੈ। ਮੈਂ ਅੱਜ ਤੁਹਾਨੂੰ ਇਹੋ ਜਿਹੀਆਂ 8 ਗੱਡੀਆਂ ਦੇ ਨਾਂ ਦੱਸੂਗਾ ਜਿਹੜੀਆਂ ਲੈਣੀਆਂ ਜਮਾਂ ਹੀ ਵਰਥ ਨਹੀਂ ਬਈ, ਅੱਜ ਦੇ ਟਾਈਮ 'ਚ ਬਿਲਕੁਲ ਵੀ ਕਿਸੇ ਕੰਮ ਨਹੀਂ ਆਉਂਦੀਆਂ, ਕਿਉਂਕਿ ਚਲਾਈ ਉਹਦੇ ਤੋਂ ਜਾਣੀ ਨਹੀਂ, ਰੀਸੇਲ ਉਹਦੀ ਹੋਣੀ ਨਹੀਂ, ਕੰਮ ਤੁਹਾਡੇ ਵੀ ਨਹੀਂ, ਕਿਉਂਕਿ ਚਲਾਈ ਸੋਥੋਂ ਵੀ ਨਹੀਂ ਜਾਣੀ। ਹਾਂ, ਇੰਨਾ ਫਾਇਦਾ ਜ਼ਰੂਰ ਹੈ, ਕੋਈ ਮੰਗਣ ਨਹੀਂ ਆਉਂਦਾ, ਨਾ ਤੁਹਾਡੇ ਕੋਈ ਰਿਸ਼ਤੇਦਾਰ ਆਵੇ ਤੇ ਨਾ ਤੁਹਾਡਾ ਕੋਈ ਗੁਆਂਢੀ ਆਊ। ਜੇ ਇੱਕ ਵਾਰੀ ਲੈ ਗਿਆ, ਬਟੂਏ ਦੀ ਹਵਾ ਇੰਨੀ ਕੁ ਕੱਢ ਦੇਣੀ ਆ ਉਹਨੇ ਵੀ ਤੂੰ ਮਗਰੋਂ ਆਖੂਗਾ ਬਾਈ ਇਹਨੂੰ ਘਰੇ ਹੀ ਲਾ ਲਾ। ਜੇ ਤੁਸੀਂ ਵੇਚਣ ਜਾਓਗੇ ਨਾ ਉਹ ਵਿਕਣੀ ਹੈ। ਸੋ ਧਿਆਨ ਨਾਲ ਵੇਖਿਓ ਵੀਡੀਓ ਨੂੰ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਚੰਗੀ ਲੱਗੇ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਕਰ ਲਿਓ ਸ਼ੇਅਰ। ਸੋ ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਪੈਟਰੋਲ ਦੀਆਂ ਗੱਡੀਆਂ ਦੇ ਢੇਰ ਦੇ ਵਿੱਚੋਂ ਇੱਕ ਚੰਗੀ ਗੱਡੀ ਤੇ ਐਵਰੇਜ ਵਾਲੀ ਗੱਡੀ ਭਾਲਣਾ ਬਹੁਤ ਮੁਸ਼ਕਲ ਆ ਵੀ ਅੱਜ ਕੱਲ੍ਹ ਦੇ ਸਮੇਂ ਤੇ, ਕਿਉਂਕਿ ਜੇ ਤੁਸੀਂ ਇੱਕ ਵਾਰੀ ਗਲਤ ਗੱਡੀ ਲੈ ਲਈ, ਤੁਹਾਡਾ ਉਹਨੇ ਲਹੂ ਪੀ ਜਾਣਾ ਸਾਰੀ ਉਮਰ, ਤੁਸੀਂ ਉਹਨੂੰ ਚਲਾ ਵੀ ਨਹੀਂ ਸਕਣਾ। ਸੋ ਤੁਹਾਡੀ ਸਿਹਤ ਦਾ ਖਿਆਲ ਰੱਖਦੇ ਹੋਏ ਮੈਂ ਤੁਹਾਨੂੰ ਮਿਲਵਾਉਣਾ ਇਹੋ ਜਿਹੇ 8 ਬਦਮਾਸ਼ਾਂ ਨਾਲ, ਜਿਹੜੇ 8 ਗੱਡੀਆਂ ਨਾਲ ਜਿਹੜੇ ਤੁਸੀਂ ਨਹੀਂ ਲੈਣੀਆਂ।
ਦੇਖ, ਇਹਨਾਂ ਦਹਿਸ਼ਤਾਂ ਦੀ ਪਛਾਣ ਤੈਨੂੰ ਮੈਂ ਆਪ ਕਰਾਉਣਾ। ਇਹ ਬੰਦੇ ਨਹੀਂ, ਚੁੜੇਲਾਂ ਨੇ, ਚੁੜੇਲਾਂ।
ਸੋ ਪਹਿਲੇ ਨੰਬਰ ਤੇ ਗੱਡੀ ਹੈ ਜੀ ਟਾਟਾ ਕਰਵ। ਸੋ ਚੰਗਾ ਤਾਂ ਲੱਗਦਾ ਨਹੀਂਗਾ, ਹੁਣੇ ਹੁਣੇ ਜੇ ਗੱਡੀ ਲਾਂਚ ਹੋਈ ਸੀ ਤੇ ਪਰ ਹੁਣੇ ਇਹਦੇ ਬਾਰੇ ਐਵੇਂ ਬੋਲਣਾ ਪੈ ਰਿਹਾ ਵੀ ਇਹਨੂੰ ਨਹੀਂ ਲੈਣੀ ਚਾਹੀਦੀ। ਇਹ ਵੀ ਬਈ ਪੈਟਰੋਲ ਦੇ ਨਾਂ ਤੇ ਇੱਕ ਆਪਦੇ ਓਨਰ ਦਾ ਖੂਨ ਪੀਂਦੀ ਹੈ ਗੱਡੀ। ਜਦੋਂ ਤੁਸੀਂ ਚਲਾਉਂਦੇ ਹੋ ਤਾਂ ਗੱਡੀ ਤੁਹਾਨੂੰ ਅੱਖਾਂ ਕੱਢ ਕੱਢ ਕੇ ਡਰਾਉਂਦੀ ਹੈ। 1199 ਦਾ ਇਹਦਾ, 1199 ਸੀਸੀ ਦਾ ਇੰਜਣ ਹੈ ਇਹਦਾ, ਪਰ ਫਿਰ ਵੀ ਇਹ ਬਈ ਕੰਪਨੀ ਕਹਿੰਦੀ 14 ਦੀ ਐਵਰੇਜ ਹੀ ਦਿੰਦੀ ਹੈ। ਕੰਪਨੀ 14 ਦੀ ਕਹਿੰਦੀ ਹੈ, ਤੁਹਾਨੂੰ ਐਕਚੁਅਲ 'ਚ 8 ਤੋਂ 9 ਦੀ ਐਵਰੇਜ ਹੀ ਦੇਗੀ। ਭੁੱਲ ਭੁਲੇਖੇ ਜੇਕਰ ਤੁਹਾਨੂੰ 10 ਦੀ ਐਵਰੇਜ ਦੇ ਦੇਵੇ ਤਾਂ ਗੁਰਦੁਆਰੇ ਜਾ ਕੇ ਪ੍ਰਸ਼ਾਦ ਜ਼ਰੂਰ ਵੰਡ ਕੇ ਆਇਓ ਤੇ ਸੀਰੀਅਸ ਲਿਓ ਨਾ, ਕਿਉਂਕਿ ਗੱਡੀਆਂ ਟਾਟਾ ਦੀ ਗੱਡੀ ਤੋਂ ਐਵਰੇਜ ਭਾਲਣਾ ਐਵੇਂ ਹੈ ਜਿਵੇਂ ਜੰਗਲ 'ਚ ਜਾ ਕੇ ਕਿਸੇ ਰੱਬ ਨੂੰ ਭਾਲਣਾ। ਜਿਵੇਂ ਭਗਵਾਨ ਵੀ ਛੇਤੀ ਛੇਤੀ ਕਿਸੇ ਨੂੰ ਦਰਸ਼ਨ ਨਹੀਂ ਦਿੰਦੇ, ਉਵੇਂ ਬਈ ਗੱਡੀਆਂ ਟਾਟਾ ਦੀਆਂ ਗੱਡੀਆਂ ਛੇਤੀ ਛੇਤੀ ਕਿਸੇ ਨੂੰ ਐਵਰੇਜ ਨਹੀਂ ਦਿੰਦੀਆਂ ਤੇ ਇਹ ਤੁਹਾਡੇ ਮਗਰੋਂ ਵੀ ਨਹੀਂ ਲਹਿੰਦੀਆਂ। ਉੱਤੋਂ ਇਹਦਾ 13 ਕੁਆਂਟਲ ਦੇ 50 ਕਿਲੋ ਵਜ਼ਨ ਹੈ, ਜਿਹੜਾ ਕਿ ਟਾਇਰਾਂ ਦੀ ਤੇ ਤੁਹਾਡੇ ਸਸਪੈਂਸ਼ਨ ਦੀ ਐਸੀ ਕੀ ਤੈਸੀ ਕਰਕੇ ਰੱਖੇਗਾ।
ਇਹਦਾ ਨਾਂ ਏ ਇੱਥੇ ਰੱਖ।
ਦੂਜੇ ਨੰਬਰ ਤੇ ਜਿਹੜੀ ਗੱਡੀ ਆ, ਉਹ ਬਈ ਹੈਗੀ ਹੈ ਨੈਕਸੌਨ ਪੈਟਰੋਲ। ਡੀਜ਼ਲ ਦੀ ਤਾਂ ਬਹੁਤ ਵਧੀਆ ਹੈ, ਪਰ ਪੈਟਰੋਲ ਦੀ ਕੋਈ ਐਵਰੇਜ ਹੀ ਨਹੀਂ ਦੱਸਦਾ ਬਈ। ਕੰਪਨੀ ਕਹਿੰਦੀ ਇਹਦੀ 17 ਦੀ ਐਵਰੇਜ ਆ, ਪਰ ਇਹ 17 ਦੀ ਦਿੰਦੀ ਨਹੀਂ, ਮੁਸ਼ਕਲ ਨਾਲ 11 ਤੋਂ 12 ਦੀ ਐਵਰੇਜ ਦਿੰਦੀ ਹੈ। ਪਤਾ ਨਹੀਂ ਉਹ ਕਿਹੜੇ ਲੋਕ ਆ ਜਿਹੜੇ ਕਹਿ ਦਿੰਦੇ ਆ ਇਹ 20 ਦੀ ਐਵਰੇਜ ਦਿੰਦੇ ਆ। ਉਹਨਾਂ ਦੀ ਭਾਲ ਜਾਰੀ ਹੈ। ਜੇਕਰ ਤੁਹਾਡੇ ਵੀ ਆਸ ਪੜੋਸ ਜਾਂ ਕਿਤੇ ਰਹਿੰਦੇ ਆ ਤਾਂ ਜ਼ਰੂਰ ਮਿਲਵਾਏ, ਆਪਾਂ ਮੋਦੀ ਜੀ ਤੋਂ ਉਹਨਾਂ ਨੂੰ ਸਰੋਪਾ ਦਵਾਵਾਂਗੇ। ਇਹਦੀ ਸ਼ਕਲ ਵੇਖ ਕੇ ਲੋਕ ਲੈ ਤਾਂ ਲੈਂਦੇ ਆ, ਪਰ ਇਹਨੂੰ ਬਾਹਰ ਨਹੀਂ ਕੱਢ ਸਕਦੇ। ਜੇਕਰ ਕਿਤੇ ਕਿਤਾਈ ਬਾਹਰ ਕੱਢਦੇ ਆ ਤਾਂ ਕੱਪੜਾ ਮਾਰ ਕੇ ਅੰਦਰ ਹੀ ਫੇਰ ਇਹਨੂੰ ਲੁਕੋ ਦਿੰਦੇ ਆ। ਪੈਟਰੋਲ ਪੰਪ ਤੇ ਨੈਕਸੌਨ ਵਾਲੇ ਆਪਦੀ ਇੱਜ਼ਤ ਦਾ ਕਬਾੜਾ ਕਰਦੇ ਅਕਸਰ ਹੀ ਵੇਖੇ ਜਾਂਦੇ ਆ। ਬਾਕੀ ਬਈ ਜਿਹੜੇ ਵੈਗਨਾਰ ਵਾਲੇ ਆ, ਜਿਹਨੇ 7 ਲੱਖ ਦੀ ਵੈਗਨਾਰ ਲਈ ਆ, ਉਹ ਵੀ ਇਹਨਾਂ ਨੂੰ ਪੀਲੇ ਦੰਦ ਦਿਖਾ ਕੇ ਗਾਂਹ ਨੂੰ ਹੁੰਦੇ ਨਜ਼ਰ ਆਉਂਦੇ ਆ। ਕਹਿ ਦਿੰਦੇ ਆ ਸਾਡੀ ਤਾਂ 17 ਦੀ ਐਵਰੇਜ ਦਿੰਦੀ ਆ, ਤੇ ਨੈਕਸੌਨ ਵਾਲਾ ਵਿਚਾਰਾ ਨਾਲੇ ਕੋਸੀ ਜਾਂਦਾ ਤੇ ਨਾਲੇ ਆਪਦੀ ਗੱਡੀ ਨਹੀਂ ਵੇਂਹਦਾ ਹੋਇਆ ਬੁੜ ਬੁੜ ਕਰਦਾ ਗਾਂਹ ਨੂੰ ਤੁਰਿਆ ਜਾਂਦਾ। ਨੈਕਸੌਨ ਦਾ ਰੇਟ ਵੀ ਬਈ 9 ਲੱਖ ਤੋਂ ਲੈ ਕੇ ਤੇ 16 ਲੱਖ ਤੱਕ ਜਾਂਦੀ ਹੈ। ਸੋ ਇੰਨੇ ਰੇਟ ਦੇ ਵਿੱਚ 1000 ਕੁ ਵਾਰੀ ਸੋਚਣਾ ਤਾਂ ਬਣਦਾ ਬਈ ਇਹਨੂੰ ਇੱਕ ਵਾਰੀ ਲੈਣ ਤੋਂ ਪਹਿਲਾਂ।
ਦਿੱਲੀ ਤੋਂ ਪੰਜਾਬ ਤੱਕ ਹਜ਼ਾਰਾਂ ਹੀ ਬੰਬ ਧਮਾਕੇ ਚਲਾ ਕੇ ਸੌਣ ਦੀ ਇਹਦੀ ਪੁਰਾਣੀ ਆਦਤ।
ਅੱਗੇ ਜਿਹੜੀ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ, ਸਕੋਰਪੀਓ। ਡੀਜ਼ਲ ਦੇ ਵਿੱਚ 7 ਸੀਟਰ ਆਉਂਦੀ ਹੈ ਬਈ, ਉਹਦਾ ਕੋਈ ਤੋੜ ਹੀ ਨਹੀਂ, ਪਰ ਪੈਟਰੋਲ ਦੇ ਵਿੱਚ ਕੋਈ ਹਾਲ ਹੀ ਨਹੀਂ ਬਈ ਇਹਦਾ। ਤੁਸੀਂ ਇਹ ਕਿਤੇ ਦੇਖੀ ਵੀ ਨਹੀਂ ਹੋਣੀ, ਪਰ ਵਿਕਦੀ ਜ਼ਰੂਰ ਹੈ। ਜੇ ਤੁਹਾਡੇ ਵੀ ਆਸ-ਪਾਸ ਕੋਈ ਇਹੋ ਜਿਹਾ ਬੰਦਾ ਰਹਿੰਦਾ ਤਾਂ ਉਹਨੂੰ ਇੱਕ ਚਾਹ ਦਾ ਕੱਪ ਤੇ ਜਨੇਜਾ ਬੇਕਰੀ ਦੇ ਬਿਸਕੁਟ ਉਹਨੂੰ ਘਰੇ ਬੁਲਾ ਕੇ ਜ਼ਰੂਰ ਖਵਾਓ ਬਈ। ਚੰਗਾ ਹੁੰਦਾ ਮਾੜੇ ਸਮੇਂ 'ਚ ਕਿਸੇ ਨੂੰ ਸਾਥ ਦੇਣਾ ਕਿਸੇ ਦਾ। ਕੰਪਨੀ ਇਹਦੀ ਐਵਰੇਜ ਕਹਿੰਦੀ ਆ 12 ਦੀ, ਪਰ 8 ਦੀ ਬਈ ਬਹੁਤ ਮੁਸ਼ਕਲ ਨਾਲ ਦਿੰਦੀ ਹੈ। ਜੇਕਰ ਤੁਹਾਡੇ ਆਸੇ-ਪਾਸੇ ਕੋਈ ਕਹਿੰਦਾ ਵੀ ਸਾਡੀ ਗੱਡੀ ਤਾਂ 10 ਦੀ ਐਵਰੇਜ ਦਿੰਦੀ ਆ, ਤਾਂ ਬਈ ਉਹਦੇ ਸਿਰ ਪਾਰਟੀ ਤਾਂ ਬਣਦੀ ਆ। ਤੁਸੀਂ ਉਹਨੂੰ ਕਹਿ ਸਕਦੇ ਹੋ ਕਿ ਲਿਆ ਬਈ ਪਾਰਟੀ ਦੇ। ਬਾਕੀ ਸਕੋਰਪੀਓ ਪੈਟਰੋਲ ਵਾਲੇ ਨੂੰ ਅਲਟੋ ਵਾਲਾ ਬੰਦਾ ਵੀ ਰੱਬ ਵਰਗਾ ਲੱਗਦਾ, ਜਦੋਂ ਉਹ ਕਹਿ ਦਿੰਦਾ ਬਾਈ ਬਾਜ਼ਾਰ ਚੱਲਿਆ ਜਾਂ ਮੇਰੇ ਨਾਲ ਹੀ ਬਹਿ ਜਾ, ਇੱਕ ਗੱਡੀ 'ਤੇ ਹੀ ਚੱਲਦੇ ਆ ਤਾਂ ਆਪਾਂ ਇੱਕ ਗੱਡੀ 'ਤੇ ਹੀ ਕੰਮ ਕਰ ਆਉਣੇ ਆ। ਜਾਂ ਫਿਰ ਇਹ ਗੱਡੀ ਵਾਲਾ ਬਈ ਆਪਦਾ ਪੈਟਰੋਲ ਪੰਪ ਅਪਲਾਈ ਕਰਦੇ, ਕਿਉਂਕਿ ਜਿੰਨੇ ਪੈਸੇ ਇਹਨੇ ਗੱਡੀ 'ਤੇ ਲਾਏ ਆ ਓਨੇ ਦਾ ਇਹ ਤੇਲ ਪੀਣ ਵਾਲੀ ਆ। ਵੈਸੇ ਤੁਸੀਂ ਇਹ ਪੈਟਰੋਲ ਪੰਪ 'ਤੇ ਵੀ ਘੱਟ ਹੀ ਦੇਖੀ ਹੋਣੀ, ਜੇਕਰ ਕਿਸੇ ਨੇ ਦੇਖੀ ਹੈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਇਹ ਗੱਡੀ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ 16 ਲੱਖ ਤੋਂ ਲੈ ਕੇ 26 ਲੱਖ ਤੱਕ ਮਿਲਦੀ ਹੈ ਬਈ। ਜੋ ਇੰਨੇ ਇੰਨੇ ਅਮਾਊਂਟ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਆਪਸ਼ਨਾਂ ਮਿਲ ਜਾਣਗੀਆਂ, ਤੁਸੀਂ ਉਹ ਲੈ ਲਓ। ਜੇਕਰ ਤੁਸੀਂ ਇਹੋ ਜਿਹੀ ਗੱਡੀ ਸੈਕਿੰਡ ਹੈਂਡ ਵੇਚਣੀ ਹੈ ਤਾਂ ਭੁੱਲ ਹੀ ਜਾਓ ਕਿ ਤੁਹਾਡੇ ਘਰੇ ਕੋਈ ਇਹਨੂੰ ਲੈਣ ਆਊਗਾ।
ਇਹਨੂੰ ਅਸੀਂ ਕਹਿੰਦੇ ਆ ਬਿੱਲੀ ਮਾਰ।
ਇਹਦੇ ਲਈ ਬੰਦਾ ਤੇ ਬਿੱਲੀ ਮਾਰਨਾ ਇੱਕ ਬਰਾਬਰ ਹੈ।
ਅੱਗੇ ਜਿਹੜੀ ਗੱਡੀ ਆਉਂਦੀ ਉਹ ਹੈ ਜੀ ਪੈਟਰੋਲ ਦੀ ਵਰਨਾ। ਇਹ ਸਿਰਫ ਵਿਆਹਾਂ ਸ਼ਾਦੀਆਂ ਵਾਲੇ ਦਿਨ ਮੁੰਡੇ ਨੂੰ ਢੋਣ ਵਾਸਤੇ ਹੀ ਵਰਤੀ ਜਾਂਦੀ ਹੈ ਤੇ ਜਿਵੇਂ ਹੀ ਵਿਆਹ ਚੱਲਦੇ ਆ ਉਵੇਂ ਤਾਂ ਇਹ ਚੱਲੀ ਜਾਂਦੀ ਹੈ ਤੇ ਜਿਵੇਂ ਹੀ ਵਿਆਹ ਬੰਦ ਹੁੰਦੇ ਆ ਤੇ ਬਸ ਇਹ ਵੀ ਬੰਦ। ਜੇਕਰ ਇਹ ਗੱਡੀ ਤੁਸੀਂ ਡੇਲੀ ਵਰਤੋਂ ਲਈ ਲੈ ਰਹੇ ਹੋ ਤਾਂ ਤੁਹਾਡੀ ਇਹ ਬਈ ਬੈਂਡ ਵਜਾ ਦੂਗੀ। 17 ਦੀ ਕੰਪਨੀ ਕਹਿੰਦੀ ਹੈ ਕਿ ਐਵਰੇਜ ਦਿੰਦੀ ਹੈ, ਪਰ ਇਹ 17 ਦੀ ਦਿੰਦੀ ਨਹੀਂ, 9-10 ਤੇ ਨਿਬੜ ਜਾਂਦਾ ਇਹਦਾ ਕੰਮ। ਨਵੀਂ ਨਵੀਂ ਤਾਂ ਹਜੇ ਲੋਕ ਚਾਅ ਨਾਲ ਚਲਾ ਲੈਂਦੇ ਆ, ਪਰ ਪੁਰਾਣੀ ਨੂੰ ਤਾਂ ਬਈ ਇਹਨੂੰ ਕੋਈ ਪੁੱਛਦਾ ਵੀ ਨਹੀਂ। ਜਿਹਦੇ ਕੋਲ ਇਹ ਗੱਡੀ ਹੈ ਨਾ ਵੀ ਉਹਨਾਂ ਦੇ ਆਂਢੀ ਗੁਆਂਢੀ ਵੀ ਉਹਨੂੰ ਤੰਗ ਨਹੀਂ ਕਰਦੇ, ਨਾ ਤੁਹਾਡੇ ਤੋਂ ਲੈ ਕੇ ਜਾਣ ਤੇ ਨਾ ਤੁਹਾਨੂੰ ਉਹ ਦੇਣ, ਕਿਉਂਕਿ ਤੁਸੀਂ ਉਹਨਾਂ ਦੇ ਕਿਸੇ ਕੰਮ ਦੇ ਨਹੀਂ। ਬਾਕੀ ਰਹੀ ਇਹਦੇ ਪ੍ਰਾਈਸ ਦੀ ਗੱਲ, 12.5 ਲੱਖ ਤੋਂ ਲੈ ਕੇ 20 ਲੱਖ ਤੱਕ ਦਾ ਇਹਦਾ ਪ੍ਰਾਈਸ ਹੈ। ਇਹਦੇ ਵਿੱਚ ਤੁਹਾਨੂੰ ਹੋਰ ਬਹੁਤ ਵਧੀਆ ਵਧੀਆ ਗੱਡੀਆਂ ਐਵਰੇਜ ਵਾਲੀਆਂ ਤੇ ਵਧੀਆ ਸਟੈਂਡਰਡ ਦੀਆਂ ਗੱਡੀਆਂ ਮਿਲ ਜਾਣਗੀਆਂ।
ਇਹਦਾ ਨਾਂ ਹੈ ਕਾਂਡੋਡ। ਇਸ ਦੇ ਸਿਰ ਦੇ ਉੱਤੇ ਪੂਰੇ 5 ਲੱਖ ਦਾ ਇਨਾਮ ਹੈ।
ਅਗਲੀ ਜਿਹੜੀ ਗੱਡੀ ਦੀ ਗੱਲ ਕਰਦੇ ਉਹ ਵੀ 7 ਸੀਟਰ ਆ ਵੀ, MG Hector. ਨਾ ਤਾਂ ਇਹਦਾ ਡੀਜ਼ਲ ਵਧੀਆ, ਨਾ ਇਹਨਾਂ ਦਾ ਪੈਟਰੋਲ ਵਧੀਆ। ਇਹੋ ਜਿਹੀ ਗੱਡੀ ਲੈਣ ਵਾਲਿਆਂ ਨੂੰ ਬਈ 21 ਤੋਪਾਂ ਨਾਲ ਆਪਣੇ ਵੱਲੋਂ ਸਲਾਮੀ। ਕੰਪਨੀ ਕਹਿੰਦੀ ਬਈ ਸਾਡੀ ਗੱਡੀ ਹੈ ਜਿਹੜੀ 12 ਦੀ ਐਵਰੇਜ ਦਿੰਦੀ ਆ, ਪਰ ਨਹੀਂ, 8 ਤੋਂ 9 ਤੱਕ ਦੀ ਹੀ ਐਵਰੇਜ ਦਿੰਦੀ ਆ। ਹੁਣ ਤੁਸੀਂ ਇਹ ਸੋਚੋਗੇ ਬਈ ਇੰਨੀ ਮਹਿੰਗੀ ਗੱਡੀ ਲੈਣ ਵਾਲੇ ਐਵਰੇਜ ਥੋੜ੍ਹੋ ਦੇਖਦੇ ਹੁੰਦੇ ਆ। ਬਾਈ ਜੀ ਦੇਖਦੇ ਆ, ਕਿਉਂਕਿ ਉਹਨਾਂ ਨੇ ਗੱਡੀ ਨੂੰ ਡੇਲੀ ਵਰਤਣਾ ਹੁੰਦਾ। ਜੇਕਰ ਉਹ ਇਹ ਗੱਲਾਂ ਨਾ ਦੇਖਣ ਤਾਂ ਉਹ ਛੇਤੀ ਹੀ ਬਈ ਗੱਡੀ ਤੋਂ ਨਿਕਲ ਕੇ ਰੋਡ 'ਤੇ ਆਉਣ ਵਾਲੇ ਆ। ਜੇਕਰ ਹੈ ਹੀ ਅਗਲੇ ਦਾ 2 ਨੰਬਰ ਦਾ ਧੰਦਾ, ਫਿਰ ਤਾਂ ਕਹਿਣਾ ਹੀ ਕੀ ਹੈ ਬਈ। ਬਾਕੀ ਇਹਦੀ ਗੱਡੀ ਦੀ ਕੀਮਤ 21 ਤੋਂ 27 ਲੱਖ ਦੀ ਹੈ, ਜੋ ਕਿ ਬਹੁਤ ਜ਼ਿਆਦਾ ਹੈਗੀ ਹੈ ਬਈ। ਸੈਕਿੰਡ ਹੈਂਡ ਗੱਡੀ ਤੱਕ ਇਹਦੀ ਤੱਕ ਕੋਈ ਦੇਖਦਾ ਵੀ ਨਹੀਂ, MG ਦਾ ਨਾਂ ਪੜ੍ਹ ਕੇ ਅਗਲੀ ਗੱਡੀ ਨੂੰ ਹੋ ਤੁਰਦਾ।
ਤੇ ਇਹ ਹੈ ਫਿਲੌਰ ਦਾ ਫਾਨਾ, ਜਿਹਦੇ ਪਿੱਛੇ ਲੱਗ ਜਾਏ ਸਦੀਆਂ ਤੱਕ ਨਾ ਠੀਕ ਹੋਣ ਵਾਲੇ ਫੱਟ ਲਾਉਂਦਾ।
ਅੱਗੇ ਜਿਹੜੀ ਆਪਾਂ ਗੱਡੀ ਦੀ ਗੱਲ ਕਰਨ ਲੱਗੇ ਉਹ ਆ i20। ਇਹ ਡੀਜ਼ਲ ਦੀ ਵੀ ਇੰਨੀ ਨਹੀਂ ਵਿਕਦੀ ਸੀ, ਕਿਉਂਕਿ ਡੀਜ਼ਲ ਦੇ ਵਿੱਚ ਵੀ ਇਹਦੀ ਬਸ ਐਵੇਂ ਜਿਹੀ ਐਵਰੇਜ ਸੀ। ਪੈਟਰੋਲ 'ਤੇ ਤਾਂ ਇਹਨਾਂ ਦੀ ਬਿਲਕੁਲ ਹੀ ਬੱਸ ਕਰਤੀ। ਜਦੋਂ ਦਾ ਇਹਨਾਂ ਨੇ ਡੀਜ਼ਲ ਇੰਜਨ ਬੰਦ ਕਰਤਾ, ਬਸ ਉਦੋਂ ਦੀ ਲਗਭਗ ਬੰਦ ਹੋਣ ਕਿਨਾਰੇ ਹੀ ਹੈ ਬਈ ਇਹਨਾਂ ਦੀ। ਕੰਪਨੀ ਕਹਿੰਦੀ ਸਾਡੀ ਜਿਹੜੀ ਗੱਡੀ ਹੈ 18 ਦੀ ਐਵਰੇਜ ਦਿੰਦੀ ਹੈ, ਪਰ 18 ਦੀ ਨਹੀਂ ਦਿੰਦੀ ਬਈ, 13 14 'ਤੇ ਹੀ ਪੈਟਰੋਲ ਦੀ ਸਿਮਟ ਜਾਂਦੀ ਹੈ। ਕੰਪਨੀ ਦੀ ਇਸ ਗੱਡੀ ਨੂੰ ਬਈ ਜਿਵੇਂ ਨਜ਼ਰ ਹੀ ਲੱਗ ਗਈ ਹੋਵੇ ਤੇ ਜਿਹੜੀਆਂ ਇਹਦੇ ਤੋਂ ਮਿਰਚਾਂ ਵਾਰ ਕੇ ਚੁੱਲ੍ਹੇ 'ਚ ਸਿੱਟੀਆਂ ਸੀ, ਅੱਜ ਉਹ ਨਜ਼ਰ ਅੱਜ ਤੱਕ ਨਹੀਂ ਲਹੀ। ਅੱਜ ਦੇ ਟਾਈਮ 'ਤੇ ਜੇਕਰ ਕਿਸੇ ਨੇ ਗੱਡੀ ਵੇਚਣੀ ਹੈ ਤਾਂ ਗੱਡੀ ਦੀ ਐਵਰੇਜ ਨੂੰ ਮੁੱਖ ਰੱਖ ਕੇ ਇੰਜਨ ਨੂੰ ਤਿਆਰ ਕੀਤਾ ਜਾਂਦਾ ਹੈ, ਪਰ ਇਹਨੂੰ ਅਪਗ੍ਰੇਡ ਕਰਨ ਲਈ ਕੰਪਨੀ ਵਾਲੇ ਕੁੰਭਕਰਨ ਵਾਲੀ ਨੀਂਦ 'ਤੇ ਸੁੱਤੇ ਪਏ ਆ, ਪਤਾ ਹੀ ਨਹੀਂ ਕਿਉਂ ਨਹੀਂ ਇਹਨੂੰ ਅਪਗ੍ਰੇਡ ਕਰਦੇ। ਇਸ ਦੀ ਐਵਰੇਜ ਵਧੀਆ ਨਹੀਂ, ਤਾਂ ਹੀ ਲੋਕ ਇਹਨੂੰ ਇੰਨੇ ਫੀਚਰਾਂ ਵਾਲੀ ਗੱਡੀ ਨੂੰ ਇਗਨੋਰ ਕਰਦੇ ਆ। ਬਾਕੀ ਇਹਦਾ ਪ੍ਰਾਈਜ਼ ਆ 8 ਤੋਂ 12 ਲੱਖ ਰੁਪਏ ਦੇ ਵਿੱਚ ਆ ਜਾਂਦਾ ਹੈ ਤੇ ਇੰਨੇ ਦੇ ਵਿੱਚ ਇੱਕ ਬਹੁਤ ਵਧੀਆ ਵਧੀਆ ਆਪਸ਼ਨ ਆਉਂਦੀਆਂ। ਤੇ ਮੈਂ ਤੁਹਾਨੂੰ ਪੁੱਛਦਾ ਵੀ ਕਿਹੜੀਆਂ ਕਿਹੜੀਆਂ ਗੱਡੀਆਂ ਆ ਸਕਦੀਆਂ 8 ਤੋਂ 12 ਲੱਖ ਤੱਕ ਦੀਆਂ? ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਨੰਬਰ ਤੇ ਜਿਹੜੀ ਗੱਡੀ ਆਉਂਦੀ ਉਹ ਹੈ ਟੈਗੁਆਨ। ਵੋਕਸਵੈਗਨ ਦੀ ਗੱਡੀ ਆ ਵੀ, ਕੰਪਨੀਆਂ ਦੀ 12 ਦੀ ਐਵਰੇਜ ਦਿੰਦੀ ਆ ਬਈ, ਸਾਡੀ ਗੱਡੀ ਜਮਾਂ ਨਹੀਂ ਦਿੰਦੀ। 7 ਤੋਂ 8 ਕਿਲੋਮੀਟਰ ਤੱਕ ਦੀ ਇਹ ਐਵਰੇਜ ਦਿੰਦੀ ਹੈ। ਤੇ ਉੱਤੋਂ ਇਹਦਾ ਜੇ ਤੁਸੀਂ ਪ੍ਰਾਈਜ਼ ਪੁੱਛੋਗੇ ਤਾਂ ਪ੍ਰਾਈਜ਼ ਆ ਇਹਦਾ 40 ਲੱਖ ਰੁਪਈਆ। 40 ਲੱਖ ਰੁਪਈਏ ਦੇ ਵਿੱਚ ਤੁਹਾਨੂੰ ਹਾਈਬ੍ਰਿਡ ਦਾ ਨੇੜੇ ਤੇੜੇ ਨਾਂ ਨਿਸ਼ਾਨ ਵੀ ਨਹੀਂ ਮਿਲਦਾ ਇਹ ਗੱਡੀ ਦੇ। ਕੰਪਨੀ ਇਹਦੀ ਪਤਾ ਨਹੀਂ ਕਿਉਂ ਨਹੀਂ ਅਪਗ੍ਰੇਡ ਕਰਦੀ, ਕਿੱਥੇ ਸੁੱਤੀ ਪਈ ਆ। ਇਹਨੂੰ ਲੈਣ ਲਈ ਮੋਟਾ ਪੈਸਾ ਚਾਹੀਦਾ ਤੇ ਚਲਾਉਣ ਲਈ ਵੀ ਬਈ ਮੋਟੇ ਪੈਸੇ ਲੱਗਦੇ ਆ, ਪਤਲੇ ਪੈਸਿਆਂ ਨਾਲ ਇਹਦਾ ਕੰਮ ਨਹੀਂ ਚੱਲਦਾ। ਨਾ ਤਾਂ ਗੱਡੀ ਦੀ ਲੁੱਕ ਹੈ, ਨਾ ਹੀ ਕੋਈ ਇਹਦੀ ਰੀਸੇਲ ਹੈ ਤੇ ਨਾ ਹੀ ਇਹ ਚਲਾਈ ਜਾਵੇ। ਸੋ ਪਤਾ ਨਹੀਂ ਕਿਹੜੇ ਟਾਈਪ ਦੇ ਲੋਕ ਇਹੋ ਇਹ ਗੱਡੀ ਨੂੰ ਲੈਂਦੇ ਆ। ਇੰਨੇ ਦੀ ਤਾਂ ਇਨੋਵਾ ਆ ਜਾਂਦੀ ਆ ਬਈ। ਬਾਕੀ ਇਹਦੀ ਸੇਲ ਠੀਕ ਠੀਕ ਹੀ ਰਹਿੰਦੀ ਆ, ਪਰ ਫਿਰ ਵੀ ਕਿਹੜੇ ਲੋਕ ਰਹਿੰਦੇ ਆ? ਜੇ ਕੋਈ ਤੁਹਾਡੇ ਆਸੇ-ਪਾਸੇ ਰਹਿੰਦਾ ਤਾਂ ਬਈ ਮਾੜਾ ਜਿਹਾ ਮੈਨੂੰ ਦੱਸਿਓ, ਆਪਾਂ ਉਹਨਾਂ ਦਾ ਜ਼ਰੂਰ ਰਿਵਿਊ ਕਰਾਂਗੇ ਵੀ ਉਹਨਾਂ ਨੇ ਕੀ ਸੋਚ ਕੇ ਗੱਡੀ ਲਈ ਹੈ ਬਈ। ਅੱਗੇ ਆਪਾਂ ਜਿਹੜੀ ਗੱਡੀ ਦੀ ਗੱਲ ਕਰਾਂਗੇ ਉਹ ਆ ਮਰੂਤੀ ਸੁਜ਼ੂਕੀ ਜਿਮਨੀ। ਕਹਿਣ ਨੂੰ ਭਾਵੇਂ ਇਹ ਗੱਡੀ ਮਰੂਤੀ ਦੀ ਹੈ, ਪਰ ਫਿਰ ਵੀ ਸ਼ਰਮ ਆਉਂਦੀ ਹੈ ਵੀ ਘੱਟ ਐਵਰੇਜ ਵਾਲੀਆਂ ਗੱਡੀਆਂ ਦੇ ਵਿੱਚ ਇਹ ਮੰਨੀ ਜਾਂਦੀ ਹੈ। ਕੰਪਨੀ ਕਹਿੰਦੀ ਇਹ ਸਾਡੀ ਗੱਡੀ 16 ਦੀ ਐਵਰੇਜ ਦਿੰਦੀ ਹੈ, ਪਰ ਦਿੰਦੀ ਇਹ ਬਈ 10 ਤੋਂ 11 ਦੀ ਐਵਰੇਜ ਮਸਾਂ ਦਿੰਦੀ ਹੈ। ਇੱਕ ਗੱਡੀ ਦਾ ਸਾਈਜ਼ ਵੇਖ ਕੇ ਇਹ ਲੱਗਦਾ ਹੈ ਵੀ ਜਿਵੇਂ ਕੱਚੀ ਤੋੜ ਲਈ ਹੋਵੇ, ਪਰ ਕੱਚੀ ਨਹੀਂ ਬਈ, ਇੰਡੀਆ ਵਾਲਿਆਂ ਨੇ ਬੜੀਆਂ ਮਿੰਨਤਾਂ ਕਰ ਕਰਕੇ ਗੱਡੀ ਇੰਡੀਆ ਦੇ ਵਿੱਚ ਲਾਂਚ ਕਰਵਾਈ ਹੈ। 1466 ਸੀਸੀ ਦਾ ਸਿਰਫ ਇੰਜਣ ਹੈ, ਇਹਦੀ ਐਵਰੇਜ ਬਹੁਤ ਵਧੀਆ ਹੋ ਸਕਦੀ ਸੀ ਜੇਕਰ ਕੰਪਨੀ ਚਾਹੁੰਦੀ ਤਾਂ। ਇੱਥੇ ਵੀ ਕੋਈ ਹਾਈਬ੍ਰਿਡ ਵਾਲੀ ਆਪਸ਼ਨ ਇਹਦੇ ਵਿੱਚ ਨਹੀਂ ਦਿੱਤੀ ਗਈ ਹੈ ਤੇ ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਵੀ ਵੈਗਨਆਰ ਇਹਦੇ ਤੋਂ ਵੇਖਣ ਨੂੰ ਵੱਡੀ ਲੱਗਦੀ ਹੈ। 14 ਤੋਂ 17 ਲੱਖ ਰੁਪਏ ਦਾ ਕੰਪਨੀ ਨੇ ਇਹਦਾ ਪ੍ਰਾਈਜ਼ ਰੱਖਿਆ, ਹਾਲਾਂਕਿ ਡਿਸਕਾਊਂਟ ਦੇ ਕੇ 12 ਬੂਰਾਂ ਲੱਖ ਦੇ ਆਸੇ-ਪਾਸੇ ਦੇ ਦਿੰਦੇ ਆ, ਪਰ ਫਿਰ ਵੀ ਬਈ ਇਹ ਗੱਡੀ ਲੈਣ ਦੇ ਯੋਗ ਨਹੀਂ ਤੇ ਨਾ ਹੀ ਇਹਨੂੰ ਕੋਈ ਲੈਂਦਾ। ਸੋ ਇਹ ਸੀ ਜੀ ਅੱਜ ਦੀ ਵੀਡੀਓ, ਜਿਹੜੀ ਕਿ ਤੁਸੀਂ ਐਂਡ ਤੱਕ ਦੇਖੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਮੈਨੂੰ ਆਸ ਹੈ ਕਿ ਇਹ ਸਾਰੀ ਵੀਡੀਓ ਵੇਖ ਕੇ ਤੁਸੀਂ ਹੁਣ ਕਿਸੇ ਨੂੰ ਇਹ ਗੱਡੀ ਨਹੀਂ ਲੈਣ ਦਿਓਗੇ ਤੇ ਨਾ ਹੀ ਆਪ ਖਰੀਦੋਗੇ, ਕਿਉਂਕਿ ਇੱਕ ਬਿਮਾਰ ਬੰਦੇ ਨੂੰ ਦਵਾਈ ਦਵਾਉਣਾ ਬਹੁਤ ਜ਼ਿਆਦਾ ਪੁੰਨ ਦਾ ਕੰਮ ਹੁੰਦਾ ਤੇ ਇਹਨਾਂ ਗੱਡੀਆਂ ਨੂੰ ਨਾ ਦਵਾ ਕੇ ਵੀ ਇੱਕ ਪੁੰਨ ਦਾ ਕੰਮ ਹੀ ਹੈ। ਸੋ ਤੁਸੀਂ ਪੁੰਨ ਦਾ ਕੰਮ ਜ਼ਰੂਰ ਕਰਨਾ ਹੈ। ਕਮੈਂਟ ਦੇ ਵਿੱਚ ਦੱਸਿਓ ਤੁਸੀਂ ਮੇਰੀ ਇਹ ਵੀਡੀਓ ਨਾਲ ਐਗਰੀ ਹੋ ਕਿ ਨਹੀਂ, ਵੀ ਇਹ ਗੱਡੀਆਂ ਤੁਹਾਨੂੰ ਵਾਕਈ ਵਰਥ ਨਹੀਂ ਲੱਗਦੀਆਂ ਕਿ ਲੱਗਦੀਆਂ। ਚਲੋ ਦੱਸਿਓ ਕਮੈਂਟਾਂ ਦੇ ਵਿੱਚ। ਮਿਲਦੇ ਹਾਂ ਕਿਸੇ ਅਗਲੀ ਵਧੀਆ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।